ਮਹਾਰਾਜ ਕਹਿੰਦੇ, ਜਿਸ ਨੇ ਤੈਨੂੰ ਪੈਦਾ ਕੀਤਾ ਨਾ, ਉਹੀ ਤੇਰਾ ਆਧਾਰ ਆਸਰਾ ਹੈ। ਉਹ ਤੇ ਭਰੋਸਾ ਕਰਕੇ ਵੇਖ। ਸਾਧ ਸੰਗਤ, ਦੋ ਜਿਮੀਂਦਾਰ ਭਰਾ ਸਨ। ਦੋਵਾਂ ਦੀ ਆਪਸ ਵਿੱਚ ਲੜਾਈ ਹੋ ਗਈ। ਕਾਹਦੇ ਪਿੱਛੇ? 2 ਕਨਾਲ ਜ਼ਮੀਨ ਪਿੱਛੇ ਉਹਨਾਂ ਦੀ ਆਪਸ ਵਿੱਚ ਦੋਵਾਂ ਭਰਾਵਾਂ ਦੀ ਲੜਾਈ ਹੋਈ। ਇੱਕ ਦੇ ਕੋਲ ਮਾਂ ਰਹਿੰਦੀ ਹੈ। ਹੁਣ ਜਿਹਦੇ ਕੋਲ ਮਾਂ ਰਹਿੰਦੀ ਸੀ, ਉਹਨੇ ਮਾਂ ਦੇ ਕੋਲੋਂ ਪਹਿਲਾਂ ਹੀ ਲਿਖਾ ਲਿਆ ਕਿ ਮਾਤਾ, ਤੇਰੀ ਸੇਵਾ ਮੈਂ ਕੀਤੀ ਹੈ, ਤੈਨੂੰ ਮੈਂ ਆਪਦੇ ਕੋਲ ਰੱਖਿਆ ਹੈ, ਤੇ ਜੇ ਤੇਰੀ ਸੇਵਾ ਮੈਂ ਕੀਤੀ ਹੈ ਤੇ ਜਿਹੜੀ 2 ਕਨਾਲ ਜ਼ਮੀਨ ਵੱਧ ਹੈ, ਤੂੰ ਮੈਨੂੰ ਦੇਣੀ ਹੈ, ਦੂਸਰੇ ਭਰਾ ਨੂੰ ਨਹੀਂ ਦੇਣੀ। ਮਾਤਾ ਦੀ ਮੌਤ ਹੋ ਗਈ ਤੇ ਉਹ ਜਿਹੜੀ 2 ਕਨਾਲ ਜ਼ਮੀਨ ਵੱਧ ਸੀ, ਉਹ ਉਸੇ ਭਰਾ ਨੂੰ ਚਲੀ ਗਈ ਜਿਹਦੇ ਕੋਲ ਮਾਂ ਰਹਿੰਦੀ। ਹੁਣ ਦੂਜੇ ਨੇ ਰੌਲਾ ਪਾਇਆ, ਕਹਿੰਦਾ ਵੀ ਤੂੰ ਇਹਨੂੰ ਬਰਾਬਰ ਵੰਡ। ਉਹ ਕਹਿੰਦਾ, ਨਹੀਂ, ਮੈਂ ਮਾਂ ਦੀ ਸੇਵਾ ਕੀਤੀ, ਮੈਂ ਕਿਉਂ ਵੰਡਾਂ? ਖੈਰ, ਉਹਨੇ ਕੇਸ ਕਰ ਦਿੱਤਾ ਆਪਦੇ ਭਰਾ ਤੇ ਜਾ ਕੇ ਅਦਾਲਤ ਵਿੱਚ। ਅਦਾਲਤ ਵਿੱਚ ਕੇਸ ਚੱਲਦਾ ਰਿਹਾ, ਕਿੰਨੇ ਸਾਲ ਚੱਲਦਾ ਰਿਹਾ। ਤੇ ਸਾਧ ਸੰਗਤ, 4-5 ਸਾਲ ਜਦੋਂ ਕੇਸ ਚੱਲਿਆ, ਹੁਣ ਉਹਦਾ ਮਨ ਹੌਲੀ ਹੌਲੀ ਦੁਖੀ ਹੋਣਾ ਸ਼ੁਰੂ ਹੋ ਗਿਆ ਕਿ 5-6 ਸਾਲ ਹੋ ਗਏ ਕੇਸ ਚੱਲਦੇ ਨੂੰ, ਤੇ ਭਰਾ ਮੇਰਾ ਬੋਲਣੋਂ ਵੀ ਗਿਆ, ਵਰਤਣੋਂ ਵੀ ਗਏ, ਅੰਦਰੋਂ ਤੇ ਮਨ ਦੁਖੀ ਹੈ, ਪਰ 2 ਕਨਾਲ ਜ਼ਮੀਨ ਦਾ ਰੌਲਾ ਹੈ, ਲਾਲਚ ਭਰਿਆ ਹੋਇਆ ਮਨ ਦੇ ਵਿੱਚ ਵੀ ਜੇ ਮੈਨੂੰ ਮਿਲ ਜਾਂਦੀ ਚੰਗਾ ਸੀ। ਹੁਣ ਉਹ ਕਿਸੇ ਗੁਰਮੁਖ ਪਿਆਰੇ ਕੋਲ ਗਿਆ, ਸਿਆਣੇ ਬੰਦੇ ਕੋਲ, ਵਿਦਵਾਨ ਬੰਦੇ ਕੋਲ ਗਿਆ। ਉਹਨੇ ਇਹ ਗੱਲ ਦੱਸੀ ਉਹਨੂੰ ਜਾ ਕੇ, ਕਹਿੰਦਾ ਵੀ ਮੈਂ ਬੜਾ ਦੁਖੀ ਹਾਂ। ਕਹਿੰਦਾ, ਜੀ ਦੁਖੀ ਕਿਉਂ? ਕਹਿੰਦਾ, ਮੇਰਾ ਭਰਾ ਮੇਰੇ ਤੋਂ 2 ਕਨਾਲ ਜ਼ਮੀਨ ਵੱਧ ਲੈ ਗਿਆ, ਕਿਉਂਕਿ ਉਹ ਮੇਰੀ ਮਾਂ ਦੇ ਕੋਲ ਰਹਿੰਦੀ ਸੀ, ਉਹਨੇ ਉਹਦੇ ਕੋਲੋਂ ਪਹਿਲਾਂ ਹੀ ਵਸੀਅਤ ਲਿਖਵਾ ਲਈ। ਹੁਣ ਮੈਂ ਗੁੱਸੇ 'ਚ ਆ ਕੇ ਉਹਦੇ ਤੇ ਕੇਸ ਕੀਤਾ ਹੋਇਆ, 5-6 ਸਾਲ ਹੋ ਗਏ ਕੇਸ ਚੱਲਦੇ ਨੂੰ, ਉਹ ਕੇਸ ਦਾ ਫੈਸਲਾ ਨਹੀਂ ਆ ਰਿਹਾ। ਤੁਸੀਂ ਦੱਸੋ ਬਾਬਾ ਜੀ, ਮੈਂ ਕੀ ਕਰਾਂ? ਕਈ ਵਾਰ ਇਹੋ ਜਿਹੇ ਕੇਸਾਂ ਦੀ ਅਸੀਂ ਅਰਦਾਸ ਵੀ ਗੁਰੂ ਕੋਲ ਆ ਕੇ ਕਰਵਾ ਦਿੰਦੇ ਹਾਂ, ਮਹਾਰਾਜ ਸਾਡਾ ਕੇਸ ਫਤਿਹ ਹੋ ਜੇ। ਹੁਣ ਮਹਾਰਾਜ ਤੇ ਜਾਣਦੇ ਆ ਨਾ ਵੀ ਤੂੰ ਕੇਸ ਲਾਇਆ ਕਾਹਦਾ ਹੋਇਆ। ਗੁਰੂ ਸਾਹਿਬ ਨਾਲ ਬੇਈਮਾਨੀ ਨਹੀਂ ਚੱਲ ਸਕਦੀ।
ਗਲਤ ਚੀਜ਼ਾਂ ਦੀ ਅਰਦਾਸ, ਨਜਾਇਜ਼ ਗੱਲਾਂ ਦੀ ਵੀ ਅਰਦਾਸ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਆ ਕੇ ਕਰਾ ਜਾਂਦੇ ਹਾਂ। ਗੁਰੂ ਸਾਹਿਬ ਉੱਥੇ ਕਿਰਪਾ ਕਰਦੇ, ਜਿਹੜੀ ਗੱਲ ਜਾਇਜ਼ ਹੈ। ਜਿੱਥੇ ਨਜਾਇਜ਼ ਹੈ, ਮਹਾਰਾਜ ਉੱਥੇ ਆ ਕਿਰਪਾ ਨਹੀਂ ਕਰਨਗੇ ਕਦੀ ਵੀ, ਉਹ ਅਰਦਾਸ ਨਹੀਂ ਮਹਾਰਾਜ ਸੁਣਨਗੇ। ਜਦੋਂ ਉਹਨੇ ਉਹ ਗੁਰਮੁਖ ਪਿਆਰਿਆਂ ਨੂੰ ਦੱਸਿਆ ਨਾ, ਉਹ ਬੜੇ ਅੱਗੋਂ ਵਿਦਵਾਨ ਸਨ। ਉਹ ਕਹਿੰਦੇ, ਤੇਰਾ ਤਾਂ 2 ਮਿੰਟ 'ਚ ਮੈਂ ਕੇਸ ਸੋਲਵ ਕਰ ਦੇਣਾ, ਐਵੇਂ ਦਿਮਾਗ ਤੇ ਤੂੰ ਚਿੰਤਾ ਲਾਈ ਹੋਈ ਹੈ, ਦੁਖੀ ਹੁੰਨਾ, ਰਾਤ ਨੂੰ ਤੈਨੂੰ ਨੀਂਦ ਨਹੀਂ ਆਉਂਦੀ, 5-6 ਸਾਲ ਹੋ ਗਏ ਤੇਰਾ ਭਰਾ ਤੇਰੇ ਨਾਲ ਬੋਲਦਾ ਨਹੀਂ, ਵਰਤਣਾ ਛੱਡਿਆ। ਕਹਿੰਦਾ, ਦੱਸੋ ਫਿਰ ਮੈਂ ਕੀ ਕਰਾਂ? ਉਹਨੇ ਕਿਹਾ ਵੀ ਕੋਈ ਬਾਬਾ ਜੀ ਦੱਸਣਗੇ ਵੀ ਅਰਦਾਸ ਕਰ ਲੈ, ਜਾਂ ਮੈਂ ਕਰ ਦਿੰਦਾ ਤੇਰੀ ਅਰਦਾਸ, ਜਾਂ ਕੋਈ ਏਦਾਂ ਕੋਈ ਦੱਸਣਗੇ। ਉਹ ਕਹਿੰਦੇ, ਇਹਦਾ ਹੱਲ ਇਹ ਹੈ ਕਿ ਤੂੰ ਜਾ ਕੇ ਅਦਾਲਤ ਵਿੱਚ 2 ਕਨਾਲ ਜ਼ਮੀਨ ਦਾ ਕੇਸ ਵਾਪਸ ਲੈ ਲੈ ਤੇ ਜਿਹੜੀ 2 ਕਨਾਲ ਜ਼ਮੀਨ ਆਪਦੇ ਭਰਾ ਨੂੰ ਦੇ ਦੇ। ਕਹਿੰਦਾ, ਬਾਬਾ ਜੀ, ਆਹ ਕੀ ਤੁਸੀਂ ਕਹਿੰਦੇ ਪਏ ਹੋ? ਮੈਂ ਤੇ ਸੋਚਿਆ ਸੀ ਤੁਸੀਂ ਕੋਈ ਅਰਦਾਸ ਕਰੋਗੇ, ਕੋਈ ਮੈਨੂੰ ਪਾਠ ਦੱਸੋਗੇ ਵੀ ਆਹ ਪਾਠ ਕਰ ਲੈ ਵੀ ਤੇਰਾ ਕੇਸ ਸਿਰੇ ਚੜ੍ਹ ਜੂ, ਪਰ ਉਹ ਕੇਸ ਮੈਂ ਵਾਪਸ ਲੈ ਲਾਂ? ਕਹਿੰਦੇ, ਹਾਂ, ਤੂੰ ਕੇਸ ਵਾਪਸ ਲੈ ਲੈ। ਉਹ ਸਿਆਣੇ ਮਹਾਂਪੁਰਖਾਂ ਨੇ ਉਹਨੂੰ ਆਖ ਦਿੱਤਾ ਵੀ ਤੂੰ ਕੇਸ ਵਾਪਸ ਲੈ। ਕਹਿੰਦਾ, ਚੱਲ ਜੇ ਹੁਣ ਤੁਸੀਂ ਕਿਹਾ, ਮੈਂ ਤੁਹਾਡਾ ਬਚਨ ਮੰਨ ਲੈਨਾ। ਸਾਧ ਸੰਗਤ, ਉਹਨੇ ਬਚਨ ਮੰਨਿਆ। ਜਦੋਂ ਅਗਲੀ ਤਰੀਕ ਆਈ, ਤਰੀਕ ਤੇ ਜਾ ਕੇ ਪੇਸ਼ ਹੋਇਆ, ਵਕੀਲ ਨੂੰ ਕਹਿ ਦਿੱਤਾ ਵੀ ਮੈਂ ਕੇਸ ਵਾਪਸ ਲੈਣਾ। ਕੇਸ ਵਾਪਸ ਲੈ ਲਿਆ, ਫੈਸਲਾ ਉਹਦੇ ਭਰਾ ਦੇ ਹੱਕ 'ਚ ਚਲਾ ਗਿਆ, ਜਿਹਦੇ ਕੋਲ 2 ਕਨਾਲ ਜ਼ਮੀਨ ਵੱਧ ਸੀ। ਹੁਣ ਆਪਸ 'ਚ ਬੋਲਦੇ ਨਹੀਂ। 2 ਮਹੀਨੇ ਬੀਤੇ, 3 ਮਹੀਨੇ ਬੀਤੇ, 4 ਮਹੀਨੇ ਬੀਤੇ, ਉਹਦੇ ਭਰਾ ਨੂੰ ਪਤਾ ਲੱਗ ਗਿਆ ਕਿ ਮੇਰੇ ਭਰਾ ਨੇ ਕੇਸ ਵਾਪਸ ਲੈ ਲਿਆ 2 ਕਨਾਲ ਜ਼ਮੀਨ ਦਾ। ਹੁਣ ਉਹ ਅਦਾਲਤ 'ਚ ਇਕੱਠੇ ਵੀ ਹੁੰਦੇ ਸੀ, ਪਰ ਬੋਲਦੇ ਨਹੀਂ ਸੀ ਇੱਕ ਦੂਜੇ ਨਾਲ। ਜਦੋਂ 4-5 ਮਹੀਨੇ ਬੀਤ ਗਏ ਨਾ, ਹੁਣ ਉਸ ਭਰਾ ਨੇ ਇੱਕ ਦਿਨ ਉਹਨੂੰ ਰਸਤੇ 'ਚ ਰੋਕ ਲਿਆ। ਕਹਿੰਦਾ, ਵੀਰਿਆ, ਮੈਂ ਤੇਰੇ ਨਾਲ ਗੱਲ ਕਰਨੀ ਹੈ। ਆਪਾਂ ਭਾਵੇਂ ਕਿੰਨੇ ਸਾਲ ਹੋ ਗਏ ਇੱਕ ਦੂਜੇ ਨਾਲ ਨਹੀਂ ਬੋਲਦੇ। ਉਹ ਕਹਿੰਦਾ, ਹਾਂ ਦੱਸ। ਕਹਿੰਦਾ, ਤੂੰ ਕੇਸ ਵਾਪਸ ਲੈ ਲਿਆ? ਕਹਿੰਦਾ, ਹਾਂ। ਤੇਰੇ ਮਨ 'ਚ ਇਹੋ ਜਿਹੀ ਕਿਹੜੀ ਗੱਲ ਆ ਗਈ, ਤੂੰ ਕੇਸ ਵਾਪਸ ਲੈ ਲਿਆ? 2 ਕਨਾਲ ਜ਼ਮੀਨ ਸੀ, ਪਹਿਲਾਂ ਤਾਂ ਤੂੰ ਮੇਰੇ ਨਾਲ ਬੜੀ ਲੜਾਈ ਕੀਤੀ, ਫਿਰ ਕੇਸ ਲਾ ਦਿੱਤਾ, ਹੁਣ ਤੂੰ ਕੇਸ ਵਾਪਸ ਕਿਉਂ ਲਿਆ, ਮੈਨੂੰ ਇਹ ਦੱਸ। ਉਹ ਕਹਿੰਦਾ, ਬਸ ਮੇਰੇ ਮਨ 'ਚ ਆ ਗਈ, ਮੇਰਾ ਦਿਲ ਕੀਤਾ ਐਵੇਂ ਰੋਜ਼ ਅਦਾਲਤਾਂ ਦੇ ਚੱਕਰ ਕੱਟਦੇ ਆਂ, ਕਿੰਨੇ ਸਾਲ ਹੋ ਗਏ ਅਦਾਲਤਾਂ ਦੇ ਚੱਕਰ ਕੱਟਦਿਆਂ ਨੂੰ, 2 ਕਨਾਲ ਜ਼ਮੀਨ ਹੀ ਹੈ, ਮੈਂ ਉਹ ਵਾਪਸ ਲੈ ਲਿਆ ਕੇਸ।
ਉਹ ਭਰਾ ਜਿਹੜਾ ਸੀ ਨਾ, ਉਹਦੇ ਅੱਗੇ ਹੱਥ ਜੋੜਦਾ ਹੁਣ, ਜਿਹਨੇ 2 ਕਨਾਲ ਜ਼ਮੀਨ ਵੱਧ ਰੱਖੀ ਸੀ। ਉਹਦੇ ਮਨ 'ਚ ਉਹਦੀ ਬੜੀ ਇੱਜ਼ਤ ਬਣ ਗਈ, ਸਤਿਕਾਰ ਬਣ ਗਿਆ ਉਹਦੇ ਮਨ 'ਚ ਵੀ ਹੈ ਤੇ ਮੇਰਾ ਭਰਾ, ਪਹਿਲਾਂ ਮੇਰੇ ਤੇ ਕੇਸ ਕੀਤਾ ਸੀ, ਉਹਨਾਂ ਨੇ ਵਾਪਸ ਲੈ ਲਿਆ। ਤੇ ਸਾਧ ਸੰਗਤ, ਹਜੇ ਕੇਸ ਵਾਪਸ ਲਏ ਨੂੰ ਥੋੜ੍ਹੇ ਮਹੀਨੇ ਬੀਤੇ ਤੇ ਵਾਹਿਗੁਰੂ ਨੇ ਐਸੀ ਕਿਰਪਾ ਕੀਤੀ, ਉਸ ਦੇ ਲੜਕੇ ਦਾ ਰਿਸ਼ਤਾ ਕੈਨੇਡਾ ਦੀ ਲੜਕੀ ਨਾਲ ਹੋਇਆ। ਲੜਕੇ ਦਾ ਰਿਸ਼ਤਾ ਕੈਨੇਡਾ ਰਹਿੰਦੀ ਲੜਕੀ ਨਾਲ ਹੋ ਗਿਆ। ਲੋਕ 30-30 ਲੱਖ ਰੁਪਈਆ ਜਾਂ 25-25 ਲੱਖ ਦੇ ਕੇ ਕੈਨੇਡਾ ਆਉਂਦੇ ਆ ਨਾ, ਜੇ ਕੋਈ ਆਈਲੈਟਸ ਵੀ ਕਰਦਾ ਤਾਂ ਵੀ 20 ਲੱਖ ਰੁਪਈਆ ਤਾਂ ਲੱਗ ਹੀ ਜਾਂਦਾ। ਸਾਧ ਸੰਗਤ, ਉਹਦੇ ਲੜਕੇ ਦਾ ਰਿਸ਼ਤਾ ਕੈਨੇਡਾ ਦੀ ਲੜਕੀ ਨਾਲ ਹੋਇਆ ਤੇ ਥੋੜ੍ਹੇ ਮਹੀਨਿਆਂ ਦੇ ਵਿੱਚ, 2-4 ਮਹੀਨਿਆਂ ਬਾਅਦ ਹੀ ਵਿਆਹ ਹੋਣ ਤੋਂ ਲੜਕਾ ਉਹਦਾ ਕੈਨੇਡਾ ਪਹੁੰਚ ਗਿਆ। ਹੁਣ ਉਹ ਬੰਦਾ ਉਹਨਾਂ ਮਹਾਂਪੁਰਸ਼ਾਂ ਕੋਲ ਡੱਬਾ ਲੈ ਕੇ ਗਿਆ। ਉਹ ਕਹਿੰਦੇ, "ਭਾਈ, ਡੱਬਾ ਕਾਹਦਾ? ਅਦਾਲਤ ਦਾ ਕੇਸ ਜਿੱਤ ਗਿਆ?" ਕਹਿੰਦਾ, "ਨਹੀਂ ਜੀ, ਉਹ ਤੇ ਮੈਂ ਕੇਸ ਵਾਪਸ ਲੈ ਲਿਆ ਸੀ ਜਿਹੜਾ ਮੈਂ ਆਪਣੇ ਭਰਾ ਤੇ ਕੀਤਾ ਸੀ।" ਕਹਿੰਦੇ, "ਇਹ ਡੱਬਾ ਕਾਹਦਾ?" ਕਹਿੰਦਾ, "ਡੱਬਾ ਇਹਦਾ ਹੈ ਕਿ ਇੱਕ ਤਾਂ ਮੇਰਾ ਲੜਕਾ ਵਿਆਹਿਆ ਗਿਆ, ਵਿਆਹਿਆ ਵੀ ਕੈਨੇਡਾ ਦੀ ਲੜਕੀ ਨਾਲ ਗਿਆ, ਤੇ ਹੁਣ ਬਾਬਾ ਜੀ ਉਹ ਕੈਨੇਡਾ ਪਹੁੰਚ ਗਿਆ। ਲੋਕ 25-25, 30-30 ਲੱਖ ਲਾ ਕੇ ਕੈਨੇਡਾ ਜਾਂਦੇ ਆ, ਮੇਰਾ ਬੱਚਾ ਤੇ ਫ੍ਰੀ 'ਚ ਹੀ ਚਲਾ ਗਿਆ।" ਆਖੋ ਸਤਿਨਾਮ। ਕਹਿੰਦੇ, "ਫ੍ਰੀ 'ਚ ਨਹੀਂ ਗਿਆ। ਉਹ 2 ਕਨਾਲ ਜ਼ਮੀਨ ਕਿੰਨੇ ਦੀ ਸੀ?" ਕਹਿੰਦਾ, "ਹੋਊਗੀ ਕੋਈ 17 ਕੁ ਲੱਖ ਰੁਪਏ ਦੀ।" ਕਹਿੰਦੇ, "17 ਲੱਖ ਦੀ ਜ਼ਮੀਨ ਦਾ ਕੇਸ ਤੂੰ ਕੀਤਾ ਹੋਇਆ ਸੀ ਆਪਣੇ ਭਰਾ ਦੇ ਉੱਤੇ, ਨਾਲੇ ਤੇ ਤੂੰ ਬੋਲਦਾ ਨਹੀਂ ਸੀ, ਨਾਲੇ 5 ਸਾਲ ਅਦਾਲਤਾਂ ਦੇ ਚੱਕਰ ਕੱਟੇ, ਵਕੀਲਾਂ ਨੂੰ ਪੈਸਾ ਖਵਾਇਆ, ਖਰਾਬ ਕੀਤਾ, ਪਰ ਜਿਉਂ ਹੀ ਤੂੰ ਕੋਈ ਚੰਗਾ ਕਰਮ ਕੀਤਾ ਨਾ, ਤੂੰ ਆਪਣੇ ਭਰਾ ਤੋਂ ਕੇਸ ਵਾਪਸ ਲਿਆ, ਚੰਗਾ ਕਰਮ ਹੈ। ਤੇ ਜਦੋਂ ਕੋਈ ਮਨੁੱਖ ਚੰਗਾ ਕਰਮ ਕਰਦਾ ਹੈ, ਵਾਹਿਗੁਰੂ ਉਹਦਾ ਚੌਗਣਾ ਫਲ ਦਿੰਦਾ ਹੈ।" ਆਖੋ ਸਤਿਨਾਮ। ਜਦੋਂ ਅਸੀਂ ਕੋਈ ਚੰਗਾ ਕਰਮ ਕਰਾਂਗੇ ਨਾ, ਸਾਧ ਸੰਗਤ, ਮਹਾਰਾਜ ਉਹਨੂੰ ਚੌਗਣਾ ਕਰਕੇ ਮੋੜਨਗੇ ਤੁਹਾਨੂੰ। ਇਹ ਮੈਂ ਨਹੀਂ ਕਹਿ ਰਿਹਾ, ਸਾਹਿਬ ਜੀ ਦੀ ਬਾਣੀ ਕਹਿ ਰਹੀ ਹੈ, "ਉਸ ਤੇ ਚੌਗਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ।" ਤੁਸੀਂ ਚੰਗਾ ਕਰਮ ਕਰਕੇ ਤੇ ਵੇਖੋ। ਕਹਿੰਦਾ, "ਵਾਕਈ ਮਹਾਂਪੁਰਸ਼ੋ, ਤੁਹਾਡੀ ਗੱਲ ਬਿਲਕੁਲ ਸਹੀ ਹੋਈ। ਉਸ ਭਰਾ ਨੇ ਮੈਨੂੰ ਆਪ ਰਸਤੇ ਵਿੱਚ ਰੋਕ ਕੇ ਮੇਰੇ ਅੱਗੇ ਹੱਥ ਜੋੜੇ ਤੇ ਮਾਫੀ ਵੀ ਮੰਗੀ ਤੇ ਕਹਿੰਦਾ, ਵੀਰਿਆ, ਹੁਣ ਮੇਰੇ ਨਾਲ ਬੋਲਣਾ ਕਦੋਂ ਹੈ?" ਕਹਿੰਦਾ, "ਮੇਰਾ ਹਜੇ ਮੂਡ ਨਹੀਂ ਵੀ ਮੈਂ ਬੋਲਾਂ ਉਹਦੇ ਨਾਲ।" ਕਹਿੰਦੇ, "ਹਜੇ ਵੀ ਤੇਰਾ ਮੂਡ ਨਹੀਂ? ਮਹਾਰਾਜ ਨੇ ਤੇਰਾ ਐਡਾ ਕਾਰਜ ਕਰ ਦਿੱਤਾ, ਤੇਰਾ ਪੁੱਤਰ ਕੈਨੇਡਾ ਪਹੁੰਚ ਗਿਆ ਬਿਨਾਂ ਪੈਸਿਆਂ ਲਾਇਆਂ, ਤੂੰ ਆਪ ਜਾ ਕੇ ਬੁਲਾ ਉਹਨੂੰ।" ਇਹ ਵੀ ਇੱਕ ਚੰਗਿਆਈ ਹੈ ਬੰਦੇ ਦੀ, ਇਨਸਾਨ ਦੀ ਚੰਗਿਆਈ ਹੈ। ਜਿੰਨਾ ਤੱਕ ਅਸੀਂ ਚੰਗੇ ਕੰਮ ਨਹੀਂ ਨਾ ਕਰਦੇ, ਮਹਾਰਾਜ ਸਾਡੀਆਂ ਅਰਦਾਸਾਂ ਨਹੀਂ ਸੁਣਦਾ।
ਕੋਈ ਤੇ ਚੰਗਾ ਕਰੀਏ। ਆਪਾਂ ਰੋਜ਼ ਬਾਣੀ 'ਚ ਪੜ੍ਹਦੇ ਹਾਂ, ਰੋਜ਼ ਪੜ੍ਹਦੇ ਹਾਂ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜੇ ਤੁਸੀਂ ਚੰਗਿਆਈਆਂ ਤੇ ਬੁਰਿਆਈਆਂ ਕਰਦੇ ਹੋ, ਮਹਾਰਾਜ ਕਹਿੰਦੇ ਉਸ ਘਰ ਦੇ ਵਿੱਚ ਉਹਦਾ ਹਿਸਾਬ ਕਿਤਾਬ ਹੁੰਦਾ ਹੈ। ਉਹ ਚੰਗੇ ਕਰਮਾਂ ਕਰਕੇ ਗੁਰੂ ਦੇ ਨੇੜੇ ਹੋ ਜਾਂਦੇ ਨੇ, ਚੰਗੇ ਜਿਹੜੇ ਇਨਸਾਨ ਬਣ ਜਾਂਦੇ ਨੇ, ਕਿਸੇ ਨਾਲ ਬੇਈਮਾਨੀ, ਧੋਖਾ ਨਹੀਂ ਕਰਦੇ, ਫਰੇਬ ਨਹੀਂ ਕਰਦੇ, ਉਹ ਗੁਰੂ ਦੇ ਨੇੜੇ ਹੋ ਜਾਂਦੇ ਆ। ਤੇ ਜਿਹੜੇ ਧੋਖਾ ਤੇ ਬੇਈਮਾਨੀਆਂ ਕਰਨ, ਸਾਧ ਸੰਗਤ, ਮਹਾਰਾਜ ਦੇ ਨੇੜੇ ਨਹੀਂ ਹੋ ਸਕਦੇ। ਮਹਾਰਾਜ ਕਹਿੰਦੇ, ਉਸ ਤੇ ਚੌਗਣ ਕਰੈ ਨਿਹਾਲ। ਹੁਣ ਉਹ ਦੋਵੇਂ ਭਰਾ ਇਕੱਠੇ ਹੋ ਗਏ ਤੇ ਜਿਹਨੇ 2 ਕਨਾਲ ਜ਼ਮੀਨ ਵੱਧ ਰੱਖੀ ਸੀ ਨਾ, ਉਹ ਆਪ ਆ ਕੇ ਕਹਿੰਦਾ, ਪਹਿਲਾਂ ਕੇਸ ਲਾਏ ਤੇ ਵੀ ਨਹੀਂ ਉਹ ਦਿੰਦਾ ਪਿਆ ਸੀ, ਕੇਸ ਲਾਏ ਤੇ ਵੀ ਉਹ ਕਹਿੰਦਾ, ਮੈਂ ਨਹੀਂ ਤੈਨੂੰ ਦੇਣੀ ਜ਼ਮੀਨ। ਪੰਚਾਇਤਾਂ ਹੋਈਆਂ, ਸਭ ਕੁਝ ਹੋਇਆ, ਪਰ ਅੱਜ ਉਹ ਆਪ ਆਇਆ, ਕਹਿੰਦਾ, ਵੀਰਿਆ, ਤੂੰ ਮੇਰੇ ਤੋਂ ਕੇਸ ਵਾਪਸ ਲਿਆ ਨਾ, ਇਸ ਤੋਂ ਵੱਡੀ ਕੋਈ ਖੁਸ਼ੀ ਨਹੀਂ, ਤੂੰ ਆਪਣੀ ਜ਼ਮੀਨ ਸਾਂਭ ਲੈ। ਜਦੋਂ ਉਹਨਾਂ ਨੇ ਝੋਨਾ ਲਾਇਆ ਤੇ ਸਾਧ ਸੰਗਤ ਝੋਨੇ ਦੀ ਕਟਾਈ ਕੀਤੀ, ਕਹਿੰਦਾ, ਹੁਣ ਅਗਲੀ ਜਿਹੜੀ ਫਸਲ ਬੀਜਣੀ ਹੈ ਨਾ, ਜਿਹੜੀ ਉਹ 2 ਕਨਾਲ ਜ਼ਮੀਨ ਮੇਰੇ ਕੋਲ ਵੱਧ ਆ, ਤੂੰ ਬੀਜੀਂ ਹੁਣ। ਸਾਧ ਸੰਗਤ, ਇੰਨਾ ਪਿਆਰ ਵੀ ਵੱਧ ਗਿਆ ਦੋਵਾਂ ਭਰਾਵਾਂ 'ਚ। ਉਹ ਕਹਿੰਦਾ, ਨਹੀਂ, ਹੁਣ ਇਹ ਜ਼ਮੀਨ ਮੈਂ ਵੀ ਨਹੀਂ ਲੈਣੀ। ਕਹਿੰਦਾ, ਫਿਰ ਹੁਣ ਮੈਂ ਤਾਂ ਤੈਨੂੰ ਦੇਣੀ ਹੈ। ਉਹ ਕਹਿੰਦਾ, ਮੈਂ ਲੈਣੀ ਨਹੀਂ। ਕਹਿੰਦੇ, ਫਿਰ ਕੀ ਕਰੀਏ? ਕਹਿੰਦਾ, ਇੱਥੇ ਆਪਾਂ ਗੁਰਦੁਆਰਾ ਸਾਹਿਬ ਬਣਾ ਦਿੰਦੇ ਹਾਂ। ਆਖੋ ਸਤਿਨਾਮ। ਚੰਗਾ ਕਾਰਜ ਕਰ ਦਿੰਦੇ ਹਾਂ। ਕਹਿੰਦਾ, ਆਪਣੀ ਜਿਹੜੀ ਮਾਂ ਆ ਨਾ, ਉਹਦੇ ਨਾਂ ਤੇ ਗੁਰੂ ਘਰ ਬਣਾ ਦਿੰਦੇ ਆ। ਇੱਥੇ ਸੰਗਤ ਆਇਆ ਕਰੂ, ਇੱਥੇ ਬਾਣੀ ਪੜ੍ਹ ਹੋਇਆ ਕਰੂ, ਇੱਥੇ ਕਥਾ ਕੀਰਤਨ ਹੋਇਆ ਕਰੂ, ਇੱਥੇ ਲੰਗਰ ਚੱਲਿਆ ਕਰੂ, ਰੌਣਕ ਮੇਲੇ ਲੱਗਿਆ ਕਰਨਗੇ। ਆਹ 2 ਕਨਾਲ ਜ਼ਮੀਨ ਭਾਗਾਂ ਵਾਲੀ ਹੈ। ਕਿੱਥੇ ਉਹ ਮਨਹੂਸ ਸੀ, ਫਿਰ ਉਹ ਭਾਗਾਂ ਵਾਲੀ ਹੋ ਗਈ। ਤੇ ਗੁਰਮੁਖ ਪਿਆਰਿਓ, ਜਦੋਂ ਅਸੀਂ ਗੁਰੂ ਤੇ ਭਰੋਸਾ, ਅਰਦਾਸਾਂ ਤੇ ਕਰਦੇ ਹਾਂ ਗੁਰੂ ਦੇ ਅੱਗੇ, ਤੇ ਕਰਨੀਆਂ ਵੀ ਚਾਹੀਦੀਆਂ, ਪਰ ਕਿਤੇ ਮਨ ਅੰਦਰ ਝਾਤੀ ਮਾਰਿਆ ਕਰੋ, ਜ਼ਿੰਦਗੀ ਵਿੱਚ ਕੋਈ ਚੰਗਾ ਕਰਮ ਵੀ ਐਸਾ ਕਰਿਆ ਕਰੋ।